ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧਾਰੀਵਾਲ ਸ਼ਹਿਰ 'ਚ ਦਸਤਾਰ ਮਾਰਚ ਆ, ਫੌਜਾਂ ਤੁਰ ਪਈਆਂ ਨੇ ਪਿੰਡ ਦੁੱਲਾ ਨੰਗਲ ਤੋਂ। ਅਸੀਂ ਕਲਾਨੌਰ ਤੋਂ ਆਏ ਆਂ। ਆਹ ਵੀਰਾਂ ਨੂੰ ਚੁੱਕਣਾ ਸੀ ਦੁੱਲਾ ਨੰਗਲ ਤੋਂ, ਇਹਨਾਂ ਨੂੰ ਲੈਣ ਵਾਸਤੇ ਬਸ ਤੁਰ ਪਏ ਆਂ। ਤੁਹਾਨੂੰ ਧਾਰੀਵਾਲ ਜਾ ਕੇ। ਹਾਂਜੀ, ਅਸੀਂ ਧਾਰੀਵਾਲ ਪਹੁੰਚ ਗਏ ਆਂ, ਜਿੱਥੋਂ ਦਸਤਾਰ ਮਾਰਚ ਸ਼ੁਰੂ ਹੋਣਾ ਸੀ। ਬਸ ਹੁਕਮਨਾਮਾ ਲੈਣ ਡਏ ਆ ਮਹਾਰਾਜ ਦਾ। ਹੁਕਮਨਾਮਾ ਲੈ ਕੇ ਚਾਲੇ ਪਾ ਦੇਣੇ ਆ। ਪੈਦਲ ਯਾਤਰਾ ਹੈ। ਜਦੋਂ ਯਾਤਰਾ ਤੁਰੇਗੀ, ਹੁਣ ਫਿਰ ਤੁਹਾਨੂੰ ਅੱਗੋਂ ਵਿਖਾਵਾਂਗੇ। ਦਸਤਾਰ ਮਾਰਚ ਸ਼ੁਰੂ ਹੋ ਗਿਆ। ਦਸਤਾਰ ਮਾਰਚ ਸ਼ੁਰੂ ਹੋਇਆ ਸੀ, ਆਖਰੀ ਪੜਾਅ ਤੇ ਪਹੁੰਚ ਚੁੱਕਿਆ। ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਇਸ ਗੁਰਦੁਆਰਾ ਸਾਹਿਬ ਆਖਰੀ ਪੜਾਅ ਤੇ ਦਸਤਾਰ ਮੁਕਾਬਲਾ ਪਹੁੰਚ ਗਿਆ।
ਗੁਰਦੁਆਰਾ ਸ੍ਰੀ ਗੁਰੂ ਸਿੰਘ। ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ
ਅਕਾਲ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬੋਲੇ।
ਤੇ ਦਸਤਾਰ ਮਾਰਚ ਦੀ ਜਿਹੜੀ ਵਾਪਸੀ ਸੀ, ਉਹ ਅਸੀਂ ਕਰ ਚੁੱਕੇ ਆਂ। ਆਹ ਮੇਰੇ ਨਾਲ ਧਰਮਿੰਦਰ ਵੀਰ ਆ, ਪਿੱਛੇ ਸਚਿਨ ਵੀਰ, ਜਿਹੜੇ ਜਿੱਥੋਂ ਸ਼ੁਰੂਆਤ ਕੀਤੀ ਬਲੌਗ ਦੀ, ਉਸੇ ਥਾਂ ਤੇ ਆਣ ਕੇ ਬਲੌਗ ਖਤਮ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।